ਮੈਂ ਅੱਜ ਤੱਕ ਨਹੀਂ ਸਮਝ ਪਾਈ ਕਿ ਟੈਂਥ ਵਿੱਚ ਜਾਂ ਨਾਈਨਥ ਵਿੱਚ ਟ੍ਰਿਗਨੋਮੈਟਰੀ ਪੜ੍ਹਾ ਰਹੇ ਆ ਜਾਂ ਆਪਾਂ ਨੂੰ ਹਿਸਟਰੀ ਦੇ ਕਿੰਨੀ ਡੇਟਸ ਯਾਦ ਕਰਵਾਈ ਜਾ ਰਹੀਆਂ, ਉਹ ਕਿੱਥੇ ਕੰਮ ਆਈਆਂ। ਮੇਰੀ ਪੂਰੀ ਲਾਈਫ 'ਚ ਟ੍ਰਿਗਨੋਮੈਟਰੀ ਕੰਮ ਨਹੀਂ ਆਈ, ਜਿਓਮੈਟਰੀ ਕੰਮ ਨਹੀਂ ਆਈ, ਕਿਉਂਕਿ ਮੈਂ ਸਾਇੰਸ ਸਟੂਡੈਂਟ ਨਹੀਂ ਰਹੀ। ਫਿਰ ਕਿਉਂ ਆਪਣਾ education system ਜਿਹੜਾ ਹੈਗਾ, ਇਹ ਸਭ ਪੜ੍ਹਾਈ ਦੇ ਇਹ ਵਿਸ਼ਿਆਂ ਨੂੰ ਮੁੱਖ ਤੌਰ ਤੇ ਰੱਖਦਾ ਹੈ? ਕਿਤੇ ਵੀ ਲਾਈਫ 'ਚ ਮੈਨੂੰ ਹਿਸਟਰੀ, ਮੁਗਲਾਂ 'ਚ ਕੀ ਹੋਇਆ, ਕਿਵੇਂ ਲੜਾਈ ਹੋਈ, ਇਹ ਕੁਝ ਕੰਮ ਨਹੀਂ ਆਇਆ। ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ education system ਨੂੰ ਰਿਫਾਈਨ ਕਰਨ ਦੀ ਲੋੜ ਹੈ। ਬੈਟਰ ਹੈ ਕਿ ਨਾਈਨਥ ਕਲਾਸ 'ਚ ਹੀ ਸਬਜੈਕਟ ਜਿਹੜੇ ਹਨ ਉਹ ਡਿਵੀਜ਼ਨ ਹੋ ਜਾਏ, ਉਹਨਾਂ ਨੂੰ ਬੱਚਿਆਂ ਦੇ ਇੰਟਰਸਟ ਅਕੋਰਡਿੰਗ ਹੀ ਸਬਜੈਕਟ ਚੂਜ਼ ਕਰਨੇ ਚਾਹੀਦੇ ਹੈ। ਜਿਨ੍ਹਾਂ ਨੇ ਇੰਜੀਨੀਅਰਿੰਗ ਕਰਨੀ ਹੈ, ਉਹ ਬੱਚੇ ਸਾਇੰਸ ਲੈ ਸਕਦੇ ਨੇ, ਮੈਥਸ ਲੈ ਸਕਦੇ ਹੈ ਤੇ ਟ੍ਰਿਗਨੋਮੈਟਰੀ ਪੜ੍ਹ ਸਕਦੇ ਹੈ, ਕਿਉਂਕਿ ਉਹਨਾਂ ਦੀ ਲਾਈਫ ਵਿੱਚ ਟ੍ਰਿਗਨੋਮੈਟਰੀ ਕੰਮ ਆਏਗੀ। ਪਰ ਜਿਹੜੇ ਬੱਚੇ ਰਾਈਟਰ, ਲੇਖਕ ਜਾਂ ਸਿੰਗਰ ਜਾਂ ਕੁਝ ਵੀ ਹੋਰ ਕੰਮ ਕਰਨਾ ਚਾਹੁੰਦੇ ਆ, ਉਹਨਾਂ ਦੇ ਸਕਿੱਲਸ ਨੂੰ ਪਹਿਚਾਨ ਕੇ ਜਾਂ ਬੱਚੇ ਆਪਣੇ ਸ਼ੌਂਕ ਨੂੰ ਪਹਿਚਾਨ ਕੇ ਉਸੇ ਤਰ੍ਹਾਂ ਦੇ ਸਬਜੈਕਟ ਚੂਜ਼ ਕਰਨ, ਤਾਂ ਕਿ ਬੱਚੇ ਆਪਣੀ ਸਕਿੱਲ ਡਿਵੈਲਪ ਕਰ ਸਕਣ, ਨਾ ਕਿ ਇੱਕ ਜ਼ਬਰਦਸਤੀ ਦੀ ਪੜ੍ਹਾਈ ਜਾਂ ਜ਼ਬਰਦਸਤੀ ਦਾ ਸਿਲੇਬਸ ਪੂਰਾ ਕਰ ਸਕਣ। ਤੁਹਾਡਾ ਕੀ ਖਿਆਲ ਹੈ ਕਿ ਇਹ ਸਾਰੇ ਵਿਸ਼ੇ ਆਪਣੇ ਕਿਤੇ ਕੰਮ ਆਉਂਦੇ ਨੇ ਕਿ ਨਹੀਂ? ਮੈਨੂੰ ਲੱਗਦਾ ਇੱਥੇ ਸੋਚਣ ਦੀ ਲੋੜ ਹੈ।